ਪਿਛਲੀ ਰਾਤ ਗੁਰੂ ਨਾਨਕ ਹਸਪੀਟਲ ਦੇ ਵਿੱਚ ਉੱਥੋਂ ਦੇ ਕਿਸੇ ਕਰਮੀ ਨੇ ਡਾਕਟਰ, ਲੇਡੀ ਡਾਕਟਰਾਂ ਦੇ ਨਾਲ ਗਲਤ ਹਰਕਤ ਕਰਨ ਦੀ ਕੋਸ਼ਿਸ਼ ਕੀਤੀ ਸੀ। ਇਸ ਵੇਲੇ ਅ, ਸਾਰੇ ਡਾਕਟਰ ਸਟ੍ਰਾਈਕ ਦੇ ਉੱਤੇ ਖ- ਬੈਠੇ ਨੇ। ਡਾਕਟਰਾਂ ਦੀ ਇੱਕੋ ਹੀ ਮੰਗ ਵਾ ਕਿ ਕਿਸ ਤਰ੍ਹਾਂ ਸਾਡੀ ਸੁਰੱਖਿਆ ਨੂੰ ਅ, ਆਪਣਾ ਜਿਹੜੇ ਪ੍ਰਸ਼ਾਸਨ ਵਾ ਉਹ ਦੇਖੇਗਾ। ਗੱਲਬਾਤ ਕਰਨ ਵਾਸਤੇ ਮੌਜੂਦ ਨੇ ਸਾਡੇ ਨਾਲ ਡਾਕਟਰ, ਉਹਨਾਂ ਦੇ ਨਾਲ ਵੀ ਗੱਲਬਾਤ ਕਰਦੇ ਹਾਂ ਵੀ ਕੀ ਕੀ ਮੰਗਾਂ ਨੇ ਜਿਹਦੇ ਕਰਕੇ ਸਟ੍ਰਾਈਕ ਦੇ ਉੱਤੇ ਬੈਠੇ ਆ।
ਹਰ ਵਾਰ ਅਸੀਂ ਕਾਲਜ ਪ੍ਰਸ਼ਾਸਨ ਨੂੰ ਕਿੰਨੀ ਵਾਰੀ ਕਿਹਾ ਹੈ, ਦੱਸਿਆ ਹੈ ਕਿ ਸਾਨੂੰ ਸਿਕਿਉਰਿਟੀ ਦੀ ਬਹੁਤ ਜ਼ਿਆਦਾ ਲੋੜ ਹੈ। ਹਾਂ, ਜਾਂ ਕੋਈ ਨਾ ਕੋਈ ਆ ਕੇ ਇੱਥੇ ਡਾਕਟਰਾਂ ਨਾਲ ਬਦਸਲੂਕੀ ਕਰਦਾ ਹੈਗਾ ਹੈ। ਨਾਲ ਹਾਲ ਫਿਲਹਾਲ 'ਚ ਸਾਡੇ ਜਿਹੜੀ ਜੂਨੀਅਰ ਡਾਕਟਰਸ, ਲੇਡੀ ਡਾਕਟਰਸ ਆ, ਉਹਨਾਂ ਨਾਲ ਵੀ ਬਹੁਤ ਵੱਡੀ ਬਦਸਲੂਕੀ ਹੋਈ ਹੈ। ਇਹਨਾਂ ਨੂੰ ਹਰ ਵਾਰ ਕਿਹਾ ਜਾਂਦਾ ਹੈ ਕਿ ਸਾਨੂੰ ਇੱਕ ਪੁਖਤਾ ਸਿਕਿਉਰਿਟੀ ਦਾ ਇੰਤਜ਼ਾਮ ਕਰਕੇ ਦਿਓ, ਇੱਕ ਪੁਲਿਸ ਚੌਕੀ ਦਾ ਹਸਪਤਾਲ 'ਚ ਇੰਤਜ਼ਾਮ ਕਰਕੇ ਦਿਓ। ਇਹ ਸਾਡੀ ਡਿਮਾਂਡ ਪਿਛਲੇ ਦੋ ਤਿੰਨ ਸਾਲਾਂ ਤੋਂ ਚੱਲੀ ਆ ਰਹੀ ਹੈ, ਲੇਕਿਨ ਅੱਜ ਤੱਕ ਇਸ ਬਾਰੇ ਕੁਝ ਵੀ ਨਹੀਂ ਹੋਇਆ ਹੈ।
ਕੀ ਹੋਇਆ ਸੀ ਜਿਹਦੇ ਕਰਕੇ ਤੁਹਾਨੂੰ ਹੁਣ ਧਰਨੇ ਦੇ ਉੱਤੇ ਬਹਿਣਾ ਪਿਆ? ਪਹਿਲੇ ਵੀ ਤੁਸੀਂ ਧਰਨੇ ਲਗਾਏ ਸੀ, ਕੋਈ ਹੋਰ ਮੰਗਾਂ ਸੀ, ਪਰ ਇਸ ਵੇਲੇ ਇੱਕਦਮ ਕੀ ਹੋ ਗਿਆ ਜਿਹਦਾ ਦੁਬਾਰਾ ਧਰਨੇ ਤੇ ਬਹਿਣਾ ਪਿਆ?
ਸਾਡੇ ਲੇਡੀ ਡਾਕਟਰ ਸੀ ਇੱਕ ਸਰਜਰੀ ਦੇ, ਉਹ ਡਿਊਟੀ ਕਰਕੇ ਵਾਪਸ ਜਾ ਰਹੇ ਸੀ। ਰਸਤੇ 'ਚ ਕਿਸੇ ਨੇ ਉਹਨਾਂ ਨੂੰ ਫੜ ਲਿਆ, ਉਹਨਾਂ ਨਾਲ ਬਦਸਲੂਕੀ ਕੀਤੀ, ਜਿਸ ਕਾਰਨ ਔਰ ਬਾਅਦ 'ਚ ਇਹ ਪਤਾ ਚੱਲਿਆ ਕਿ ਉਹ ਕਾਲਜ ਦੀ ਸਿਕਿਉਰਿਟੀ ਤੇ ਹੀ ਬੰਦਾ ਹੈਗਾ। ਠੀਕ ਹੈ, ਦੇਖੋ ਕਿ ਇਹੋ ਜਿਹੀ ਸਿਕਿਉਰਿਟੀ ਉਹਨਾਂ ਨੇ ਤਾਇਨਾਤ ਕੀਤੀ ਹੈ ਜਿਹੜੀ ਸਾਡੇ ਤੇ ਹੀ ਪੁੱਠੀ ਪੈ ਰਹੀ ਹੈ। ਤੇ ਅਸੀਂ ਆਪਣੇ ਐਮਐਸ ਸਾਹਿਬ ਤੇ ਪ੍ਰਿੰਸੀਪਲ ਸਾਹਿਬ ਨੂੰ ਗੁਜ਼ਾਰਿਸ਼ ਕਰਨੇ ਆ, ਨਾਲ ਇਹਨਾਂ ਨੂੰ ਕਹਿੰਦੇ ਆ ਕਿ ਸਾਨੂੰ ਇੱਕ ਪੁਖਤਾ ਸਿਕਿਉਰਿਟੀ ਦਾ ਇੰਤਜ਼ਾਮ ਕਰ ਦਿੱਤਾ ਜਾਵੇ।
ਲੋਕਾਂ ਦੇ ਰਾਖੇ ਡਾਕਟਰ ਹੁੰਦੇ ਨੇ ਤੇ ਜੇ ਡਾਕਟਰ ਆਪ ਹੀ ਨਹੀਂ ਸੇਫ ਹੈਗੇ ਤੇ ਬਹੁਤ ਵੱਡੀ ਗੱਲ ਵਾ। ਡਾਕਟਰਾਂ ਨਾਲ ਗੱਲਬਾਤ ਕਰਦੇ ਆ। ਮੈਡਮ, ਕੀ ਨਾਮ ਤੁਹਾਡਾ ਜੀ?
अश्वती मेनन।
ਕੀ ਮੁਸ਼ਕਲ ਆ ਗਈ ਜਿਹੜਾ ਧਰਨੇ ਤੇ ਬਹਿਣਾ ਪੈ ਗਿਆ?
हम लोग अपनी ड्यूटी कर रहे थे, मैं इमरजेंसी ड्यूटी कर रही थी। बीच में मुझे वार्ड में जाना पड़ा पेशेंट पे चेक करने के लिए, थोड़े पेशेंट सिक थे। जब मैं रैंप पे चढ़ रही थी, एक बंदा नीचे आ रहा था, उसने मुझे ग्रैब किया और मैंने मैंने मुड़ के देखा, वो मेरे को देख रहा था, तो मैं उसके पीछे भागी। मैं पीछे पीछे भागी, वो पार्किंग तक पहुंचा। पार्किंग बहुत अंधेरा था, वहाँ पे एक भी लाइट नहीं थी, तो उसके आगे जाने से मैं डर गई। मुझे नहीं पता था उसके साथ और कौन था वहाँ बाहर, तो मैं वापस आ गई। फिर उसके बीस मिनट बाद मेरी दोस्त नवनीत, डॉक्टर नवनीत कौर के साथ भी यही हुआ, रेडियो पार्किंग में जहाँ पे बहुत अंधेरा था, जिसकी वजह से मैं वापस आई थी, उसके साथ हुआ। उसने उसको धक्का मारा, उस पर ईंट मारी, बंदा फिर से भाग गया। पिछले दिन हमें पता चला कि वो सिक्योरिटी का ही खुद का एक बंदा था, पुलिस वालों ने उसको पकड़ा था। एंड पहले उसने बोला कि रेडियो पार्किंग में जो हादसा हुआ मैंने किया, लेकिन जो रैंप पे हुआ मेरे साथ वो उसने नहीं किया। जब मैं पहुंची, मैंने उसको पहचाना, फिर उसने बोला हाँ मैंने किया, मुझे माफ कर दो।
ਪ੍ਰਸ਼ਾਸਨ ਵੱਲੋਂ ਤੁਹਾਨੂੰ ਪਹਿਲੇ ਵੀ ਧਰਨੇ ਲਗਾਏ ਗਏ ਸੀ, ਤੁਹਾਨੂੰ ਸਿਕਿਉਰਿਟੀ ਦਾ ਇੰਤਜ਼ਾਮ ਨਹੀਂ ਦਿੱਤਾ ਗਿਆ। ਹੁਣ ਇਸ ਤਰ੍ਹਾਂ ਲਗਾਤਾਰ ਹੀ ਕੋਈ ਨਾ ਕੋਈ ਦ- ਦਿਨ ਦੇ ਉੱਤੇ ਇਸ ਤਰ੍ਹਾਂ ਦੇ ਹਾਦਸੇ ਹੋ ਰਹੇ ਨੇ। ਤੁਹਾਨੂੰ ਲੱਗਦਾ ਕਿ ਪ੍ਰਸ਼ਾਸਨ ਦੀ ਕਮੀ ਹੈ ਜਿਹਦੇ ਕਰਕੇ ਹੋ ਰਹੇ?
एमएस पिछली बार भी उन्होंने कुछ नहीं किया, इस बार उन्होंने कुछ किया भी नहीं और इतनी गंदी तरह से उन्होंने बात की हम हमसे, सिंपैथेटिक ही नहीं है वो। उन्होंने बोला कि हम खुद जिम्मेदार है, तो ठीक है, जैसे कि हमारे प्रेसिडेंट ने बोला कि हम जिम्मेदार है अपनी सेफ्टी के लिए, तो वो अपने हॉस्पिटल के जिम्मेदार हो, हम नहीं करेंगे ड्यूटी।
ਗੱਲਬਾਤ ਕਰਦੇ ਹਾਂ, ਹੋਰ ਵੀ ਡਾਕਟਰ ਮੌਜੂਦ ਨੇ ਜਿਨ੍ਹਾਂ ਦੇ ਨਾਲ ਛੇੜਖਾਨੀਆਂ ਹੋਈਆਂ ਨੇ, ਜਿਹੜੇ ਲੋਕ ਛੇੜਖਾਨੀਆਂ ਕਰਕੇ ਨਿਕਲ ਜਾਂਦੇ ਨੇ ਤੇ ਡਾਕਟਰਾਂ ਨੂੰ ਭੁਗਤਣਾ ਪੈਂਦਾ ਵਾ। ਗੱਲਬਾਤ ਕਰਦੇ ਹਾਂ। ਕੀ ਨਾਮ ਤੁਹਾਡਾ?
ਡਾਕਟਰ ਨਵਨੀਤ।
ਕੀ ਹੋਇਆ ਸਾਰਾ ਮਸਲਾ?
ਦੇਖੋ, ਅ, ਰਾਤ ਨੂੰ ਅਸੀਂ ਡਿਊਟੀ ਤੇ ਹੁੰਨੇ ਆ, ਗਰਲਸ ਫੀਮੇਲਸ ਨਾਈਟ ਡਿਊਟੀ ਤੇ, ਤੇ ਉਹਦੇ ਵਿੱਚ ਗਲਤ ਤਰ੍ਹਾਂ ਦੇ ਲੋਕ ਛੇੜਖਾਨੀਆਂ ਕਰਕੇ ਜਾਂਦੇ ਆ, ਇਹਨਾਂ ਇਨਡੀਸੈਂਟ ਬਿਹੇਵੀਅਰ ਸ਼ੋ ਕਰਦੇ ਆ। ਬਿਲਕੁਲ ਕੱਲ ਨਹੀਂ, ਜ਼ਰੂਰੀ ਨਹੀਂ ਕਿ ਕੱਲ ਹੋਇਆ ਆ, ਹਰ ਰੋਜ਼ ਹੁੰਦਾ ਹੈ ਸਾਡੇ ਦੇ ਨਾਲ। ਤੇ ਜਿਸ ਅਸੀਂ ਇਸ ਬਿਹੇ- ਇਸ ਐਨਵਾਇਰਮੈਂਟ 'ਚ ਸੇਫ ਨਹੀਂ ਫੀਲ ਕਰ ਸਕਦੇ ਨਾ, ਜੇ ਇਹ ਬੰਦੇ ਸਾਨੂੰ ਸੇਫ ਨਹੀਂ ਫੀਲ ਕਰਾ ਸਕਦੇ, ਇੱਕ ਬੇਸਿਕ ਚੀਜ਼ ਹੈ ਸਿਕਿਉਰਿਟੀ ਦੀ, ਜੇ ਉਹ ਨਹੀਂ ਇਨਸ਼ੋਰ ਕਰ ਸਕਦੇ ਤਾਂ ਫਿਰ ਅਸੀਂ ਕੰਮ ਨਹੀਂ ਕਰ ਸਕਦੇ।
ਕਿ ਜਿਹੜਾ ਉਹ ਬੰਦਾ ਸੀ ਉਹ ਪੁਲਿਸ ਦੀ ਹਿਰਾਸਤ 'ਚ ਆ ਗਿਆ ਜਿਹਨੇ ਛੇੜਖਾਨੀ ਕੀਤੀ ਤੁਹਾਡਾ ਤੁਹਾਡੇ ਨਾਲ ਜਿਹਨੇ ਛੇੜਖਾਨੀ ਹੋਈ?
ਹਾਂਜੀ ਹਾਂਜੀ, ਚ ਉਹ ਬੰਦਾ ਫੜਿਆ ਗਿਆ।
ਇਹ ਧਰਨਾ ਕਦੋਂ ਤੱਕ ਰਹੇਗਾ ਜੇ ਨਹੀਂ ਮੰਗਾਂ ਪੂਰੀਆਂ ਹੁੰਦੀਆਂ?
ਜਦੋਂ ਤੱਕ ਇਹ ਮੰਗਾਂ ਨਹੀਂ ਪੂਰੀਆਂ ਹੁੰਦੀਆਂ, ਚਾਹੇ ਦੋ ਦਿਨ, ਚਾਰ ਦਿਨ, ਦਸ ਦਿਨ, ਜਦੋਂ ਤੱਕ ਨਹੀਂ ਪੂਰੀਆਂ ਹੁੰਦੀਆਂ ਉਦੋਂ ਤੱਕ ਅਸੀਂ ਬੈਠਾਂਗੇ।
ਡਾਕਟਰ ਪਰੇਸ਼ਾਨ ਨੇ, ਪਰੇਸ਼ਾਨੀ ਦੇ ਦੌਰ ਦੇ ਵਿੱਚੋਂ ਗੁਜ਼ਰਦੇ ਪਏ ਨੇ। ਡਾਕਟਰਾਂ ਦਾ ਕਹਿਣਾ ਵਾ ਜੇਕਰ ਧਰਨਾ ਖਤਮ ਅ, ਉਦੋਂ ਤੱਕ ਨਹੀਂ ਕੀਤਾ ਜਾਏਗਾ ਜਦੋਂ ਤੱਕ ਸਾਡੀਆਂ ਮੰਗਾਂ ਪੂਰੀਆਂ ਨਹੀਂ ਹੁੰਦੀਆਂ। ਤੁਹਾਨੂੰ ਦੱਸ ਦਈਏ ਕਿ ਪਹਿਲੇ ਵੀ ਡਾਕਟਰਾਂ ਨੇ ਲਗਾਤਾਰ ਧਰਨੇ ਲਗਾਏ ਸੀ ਤੇ ਆਪਣੀਆਂ ਮੰਗਾਂ ਨੂੰ ਲੈ ਕੇ ਕਾਫੀ ਦੇਰ ਤੱਕ ਸੰਘਰਸ਼ ਕੀਤਾ ਸੀ, ਪਰ ਇਹਨਾਂ ਦੀਆਂ ਮੰਗਾਂ ਤਾਂ ਵੀ ਨਹੀਂ ਪੂਰੀਆਂ ਕੀਤੀਆਂ ਗਈਆਂ ਸੀ। ਇਸ ਵਕਤ ਡਾਕਟਰਾਂ ਦੇ ਨਾਲ, ਜਦੋਂ ਲੇਡੀ ਡਾਕਟਰਾਂ ਦੇ ਨਾਲ ਇਹ ਵੱਡਾ ਹਾਦਸਾ ਹੋਇਆ ਵਾ, ਇਹ ਇੱਥੋਂ ਦੇ ਕਰਮਚਾਰੀ ਨੇ ਹੀ ਇਹਨਾਂ ਦੇ ਨਾਲ ਬਦਸਲੂਕੀ ਕਰਨ ਦੀ ਕੋਸ਼ਿਸ਼ ਕੀਤੀ ਹੈ।
ਡਾਕਟਰ ਹੈਗੀ ਨਵਨੀਤ ਕੌਰ, ਆਪਣੇ ਹੋਸਟਲ ਤੋਂ ਰਾਤ ਤਕਰੀਬਨ ਬਾਰਾਂ ਵਜੇ ਆਪਣੀ ਡਿਊਟੀ 'ਤੇ ਗੁਰੂ ਨਾਨਕ ਹਸਪੀਟਲ ਆ ਰਹੀ ਸੀਗੀ ਤੇ ਰਸਤੇ ਵਿੱਚ ਇੱਕ ਲੜਕਾ ਸੀਗਾ, ਉਹ ਮੋਟਰਸਾਈਕਲ ਤੇ ਆਪਣੇ ਸਵਾਰ ਸੀਗਾ ਤੇ ਉਹਨੇ ਕਾਲੀ ਟੋਪੀ ਪਾਈ ਹੋਈ ਸੀਗੀ। ਉਹਨੇ ਇਹਦੇ ਨਾਲ ਰੋਕ ਕੇ ਉਹਨੂੰ ਛੇੜਛਾੜ ਤੇ ਕਮੈਂਟਸ ਕੀਤੇ ਨੇ ਤੇ ਉਸ ਤੋਂ ਬਾਅਦ ਜਿਹੜਾ ਉੱਥੋਂ ਲੜਕਾ ਫਰਾਰ ਹੋ ਗਿਆ ਤੇ ਉਹਨੂੰ ਬਾਅਦ 'ਚ ਪਤਾ ਲੱਗਾ ਵੀ ਇਹਦੀ ਸਿਕਿਉਰਿਟੀ ਜਿਹੜੀ ਪੈਪਸੂ ਸਿਕਿਉਰਿਟੀ ਆ, ਉਹਦਾ ਹੀ ਕਰਮਚਾਰੀ ਜਿਹਦੀ ਡਿਊਟੀ ਹੈਗੀ ਉੱਥੇ ਸੈਕਿੰਡ ਫਲੋਰ ਦੇ ਵਿੱਚ, ਤੇ ਇਹਦਾ ਨਾਂ ਹੈਗਾ ਲੜਕੇ ਦਾ ਸੁਖਵਿੰਦਰ ਸਿੰਘ, ਜਿਹੜਾ ਬਲਬੀਰ ਸਿੰਘ ਹੈ, ਇਹ ਅਜਨਾਲੇ ਦਾ ਰਹਿਣ ਵਾਲਾ ਜੀ। ਕਾਫੀ ਤਹਿਕੀਕਾਤ ਤੋਂ ਬਾਅਦ ਇਹ ਗੱਲ ਇਹ ਸਾਹਮਣੇ ਆਈ ਹੈ ਕਿ ਇਹ ਤਾਂ ਬੰਦਾ ਆਇਡੈਂਟੀਫਾਈ ਆ। ਇਹਨੇ ਉਸ ਤੋਂ ਪਹਿਲਾਂ ਹੀ ਉੱਥੇ ਗੁਰੂ ਨਾਨਕ ਹਸਪਤਾਲ ਦਾ ਰੈਂਪ ਦੇ ਉੱਤੇ ਇੱਕ ਡਾਕਟਰ ਹੋਰ ਅਸ਼ਵਨੀ ਮੈਨਨ ਹੈਗਾ, ਉਹਦੇ ਨਾਲ ਵੀ ਛੇੜਛਾੜ ਇਹਨੇ ਕੀਤੀ ਸੀਗੀ ਜੀ। ਤੇ ਇਹਦੇ ਖਿਲਾਫ ਮੁਕੱਦਮਾ ਨੰਬਰ ਜਿਹੜਾ ਆਪਾਂ ਪੰਦਰਾਂ ਦਰਜ ਬਟਾ ਉੱਨੀ ਦਰਜ ਰਜਿਸਟਰ ਕੀਤਾ ਤੇ ਦੋਸ਼ੀ ਨੂੰ ਇਸ ਮੁਕੱਦਮੇ ਵਿੱਚ ਜਿਹੜਾ ਹਸਬ ਜ਼ਾਬਤਾ ਗ੍ਰਿਫਤਾਰ ਕੀਤਾ। ਇਹਦੇ ਖਿਲਾਫ ਜਿਹੜਾ ਜੁਰਮ ਹੈ ਤਿੰਨ ਸੌ ਚੁਰੰਜਾ ਤੇ ਤਿੰਨ ਸੌ ਚੁਰੰਜਾ ਏ ਹੈ। ਇਹ ਬੇਸਿਕਲੀ ਇਹਦੀ ਸ਼ਾਦੀ ਹੋਈ ਹੈ, ਇਹਦਾ ਇੱਕ ਲੜਕਾ ਵੀ ਹੈਗਾ ਤੇ ਜੱਟ ਬਰਾਦਰੀ ਨੂੰ ਬਿਲੋਂਗ ਕਰਦਾ, ਇੱਥੇ ਕਿਰਾਏ ਤੇ ਰਹਿ ਰਿਹਾ। ਇਹਦੇ ਨਾਲ ਇਹਦੀ ਬੜੀ ਦਹਿਸ਼ਤ ਸੀ, ਜਿਹੜੀ ਇਹ ਚੀਜ਼ਾਂ ਕਰਕੇ ਜਿਹੜੇ ਡਾਕਟਰ, ਜਿਹੜੇ ਨਰਸਾਂ ਵਿਚਾਰੀਆਂ ਬੜੀਆਂ ਡਰ ਦਾ ਉਹਨਾਂ ਦੇ ਖੌਫ ਹੈਗਾ ਸੀਗਾ ਜੀ। ਇਹਦੀ ਜਿਹੜੀ ਗ੍ਰਿਫਤਾਰੀ ਜਿਹੜੀ ਇਹ ਪਾ ਲਈ ਗਈ।
ਤੇ ਜਿਹੜੀ ਕੰਪਨੀ 'ਚ ਕੰਮ ਕਰਦਾ ਸੀ, ਉਹਨਾਂ ਨੂੰ ਵੀ ਇਹਦੇ ਬਾਰੇ ਇਤਲਾਹ ਕੀਤੀ ਗਈ ਹੈ?
ਹਾਂ, ਉਹਨਾਂ ਦੇ ਜਿਹੜੇ ਹੈਗੇ ਉਹਨਾਂ ਬਾਰੇ ਇਹਨਾਂ ਨੂੰ ਇਨਫੋਰਮੇਸ਼ਨ ਦਿੱਤੀ ਗਈ ਹੈ, ਉਹ ਅੱਜ ਆ ਰਹੇ ਨੇ ਤੇ ਉਹਨਾਂ ਨੂੰ ਲਿਖ ਕੇ ਜਿਹੜਾ ਭੇਜਿਆ ਜਾਊਗਾ।
ਕਿਹੜੀ ਕੰਪਨੀ ਹੈ?
ਇਹ ਪੈਪਸੂ ਸਿਕਿਉਰਿਟੀ ਪ੍ਰਾਈਵੇਟ ਕੰਪਨੀ ਹੈਗੀ ਹੈ।
ਬੰਦੇ ਦਾ ਨਾਂ ਕੀ ਸੀ ਤੇ ਕਿੱਥੋਂ ਦਾ ਰਹਿਣ ਵਾਲਾ?
ਇਹ ਜਿਹੜੇ ਹੈਗਾ ਜੀ ਸੁਖਵਿੰਦਰ ਸਿੰਘ ਸਾਨੂੰ ਬਲਬੀਰ ਸਿੰਘ, ਅਜਨਾਲੇ ਦਾ ਰਹਿਣ ਵਾਲਾ ਜੀ।
ਠੀਕ ਹੈ।
ਗਾਰਡ ਹੋਣਗੇ ਤੇ ਤਾਂ ਹੀ ਡਾਕਟਰ ਸੇਫ ਨੇ, ਕਿਉਂਕਿ ਹਸਪੀਟਲ ਬਹੁਤ ਵੱਡਾ ਵਾ ਤੇ ਡਾਕਟਰਾਂ ਦੀ ਗਿਣਤੀ ਵੀ ਬਹੁਤ ਵੱਡੀ ਹੈ, ਪਰ ਉਹਨਾਂ ਦੀ ਸਿਕਿਉਰਿਟੀ ਦਾ ਇੰਤਜ਼ਾਮ ਪ੍ਰਸ਼ਾਸਨ ਵੱਲੋਂ ਕੋਈ ਵੀ ਨਹੀਂ ਕੀਤਾ ਜਾ ਰਿਹਾ। ਕੈਮਰਾਮੈਨ ਮੁਕੇਸ਼ ਦੇ ਨਾਲ ਸੁਖਚੈਨ ਸਿੰਘ, ਡੇਲੀ ਪੋਸਟ, ਅੰਮ੍ਰਿਤਸਰ।
ਕੀ ਤੁਸੀਂ ਵੀ ਵਿਦੇਸ਼ ਵਿੱਚ ਆਪਣਾ ਭਵਿੱਖ ਬਣਾਉਣਾ ਚਾਹੁੰਦੇ ਹੋ? ਪਾਓ ਵਿਦੇਸ਼ ਵਿੱਚ ਪੜ੍ਹਾਈ ਕਰਨ ਦਾ ਮੌਕਾ ਪਿਰਾਮਿਡ ਈ ਸਰਵਿਸ ਦੀ ਸਲਾਹ ਨਾਲ, ਭਾਰਤ ਅਤੇ ਪੰਜਾਬ ਸਰਕਾਰ ਤੋਂ ਮਾਨਤਾ ਪ੍ਰਾਪਤ। ਸੰਪਰਕ ਕਰੋ ਤਿੰਨ ਨੌਂ ਨੌਂ ਅੱਠ ਅੱਠ ਤਿੰਨ ਨੌਂ ਨੌਂ ਅੱਠ ਅੱਠ।